Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਲੈ ਕੇ ਹਾਜ਼ਰ ਹਾਂ ਖਬਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੱਤਰਕਾਰ ਰਤਨਦੀਪ ਧਾਲੀਵਾਲ ਸੰਬੰਧੀ ਜਨਤਕ ਤੌਰ ਤੇ ਇੱਕ ਨੈਗੇਟਿਵ ਕਮੈਂਟ ਕਰਨ ਬਾਰੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਬੀਤੇ ਦਿਨੀ ਰਾਮਪੁਰਾ ਫੂਲ 'ਚ ਇੱਕ ਪੁਲ ਦਾ ਉਦਘਾਟਨ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਰਤਨਦੀਪ ਧਾਲੀਵਾਲ, ਜਿਸ ਦਾ ਚੈਨਲ ਹੈ ਟਾਕ ਵਿਦ ਰਤਨ, ਉਸ ਦੇ ਬਾਰੇ ਨੈਗੇਟਿਵ ਕਮੈਂਟ ਕੀਤਾ ਜੋ ਕਿ ਨਿੰਦਣਯੋਗ ਹੈ ਤੇ ਉਸ ਤੇ ਇੱਕ ਸੋਸ਼ਲ ਮੀਡੀਆ ਤੇ ਲਹਿਰ ਟਰੋਲਿੰਗ ਸ਼ੁਰੂ ਹੋ ਗਈ ਹੈ ਮੁੱਖ ਮੰਤਰੀ ਦੀ। ਲਓ, ਸਭ ਤੋਂ ਪਹਿਲਾਂ ਆ ਉਹਨਾਂ ਦਾ ਕਮੈਂਟ ਸੁਣੋ।
ਆਹ ਕੁਛ ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੇ ਖਰੀਦ ਰੱਖੇ ਨੇ, ਕੁਛ ਪੈਸੇ ਪੂਸੇ ਦੇ ਰੱਖੇ ਨੇ, ਜਿਉਂ ਲੱਗਦਾ ਤੜਕੀ ਗਾਲਾਂ ਕੱਢਣ। ਉਹ ਇੱਕ ਉਹ ਇੱਕ ਹੈਗਾ, ਉਹ ਤਾਂ ਜਮੀ ਉਹਨਾਂ ਦਾ ਹੀ ਹੈ, ਨਾਮ ਰਤਨ ਹੈ, ਕੰਮ ਰਤਨ ਵਾਲੇ ਹੈ ਨਹੀਂ, ਬੁਰਕੀ ਬਰਕੀ ਪਾਈ ਹੋਈ ਉਹਨਾਂ ਨੇ। ਉਹ ਕਹਿੰਦਾ ਜੀ ਟੈਂਟ ਜਿਹੜਾ ਦਿੱਲੀ ਤੋਂ ਆਇਆ, ਲੈ ਕੁਰਸੀਆਂ ਦਿੱਲੀ ਤੋਂ ਆਈਆਂ ਨੇ। ਮੈਂ ਕੱਲ ਪੁੱਛਿਆ ਕੁਰਸੀਆਂ ਲਾਉਣ ਵਾਲਿਆਂ ਨੂੰ, ਲੈ ਕਿੱਥੇ ਫਿਰਦੇ ਨੇ ਪੰਜਾਬ ਦੇ ਮੁੱਦੇ ਭਾਲਦੇ। ਉਹ ਅੱਜ ਕੱਲ ਬਹੁਤ ਸਾਰੇ ਕੰਮ ਇਹੋ ਜਿਹੇ ਨੇ, ਬੇਸ ਪੰਜਾਬ 'ਚ ਹੈ, ਕੰਮ ਸਾਰੇ ਨਾਰਥ ਇੰਡੀਆ 'ਚ ਹੈ।
ਹੁਣ ਇਸ ਕਮੈਂਟ ਦੀ ਜ਼ਰੂਰਤ ਕਿਉਂ ਪਈ? ਇਹ ਇਸ ਕਰਕੇ ਪਈ ਕਿਉਂਕਿ ਰਤਨਦੀਪ ਨੇ ਇੱਕ ਪੋਸਟ ਪਾਈ, ਸੋ ਇਸ ਤੇ ਸਵਾਲ ਖੜਾ ਕੀਤਾ ਸੀ ਲੋਕ ਆਵਾਜ਼ ਟੀਵੀ ਨੇ, ਜਿਸ ਦੇ ਮਾਲਕ ਨੇ ਮਨਿੰਦਰਜੀਤ ਸਿੰਘ ਸਿੱਧੂ। ਇਸ ਸੰਬੰਧ ਦੇ ਵਿੱਚ ਆ ਤੁਸੀਂ ਇੱਕ ਵੀਡੀਓ ਕਲਿੱਪ ਵੇਖੋ, ਜਦੋਂ ਲੋਕ ਆਵਾਜ਼ ਟੀਵੀ ਦਾ ਕਰਸਪੋਂਡੈਂਟ ਜਲੰਧਰ ਜਾ ਕੇ ਮੌਕੇ ਤੇ ਜਿਹੜੇ ਲੋਕ ਤੰਬੂ ਵਗੈਰਾ ਕੁਰਸੀਆਂ ਲੈ ਕੇ ਆਏ ਸੀ ਤੇ ਉਹ ਟਰੱਕ ਤੋਂ ਲਾਹ ਰਹੇ ਸੀ, ਉਹਨਾਂ ਨਾਲ ਗੱਲਬਾਤ ਕੀਤੀ, ਜਿੱਥੋਂ ਸਪਸ਼ਟ ਹੋਇਆ ਕਿ ਸਾਰਾ ਸਮਾਨ ਦਿੱਲੀ ਤੋਂ ਆਇਆ। ਬੜੀ ਹੈਰਾਨੀ ਵਾਲੀ ਇਹ ਵੀਡੀਓ ਸੀ ਕਿ ਜਦੋਂ ਸਾਰਾ ਕੁਝ ਪੰਜਾਬ 'ਚ ਅਵੇਲੇਬਲ ਹੈ, ਮੌਜੂਦ ਹੈ, ਮਿਲਦਾ, ਤਾਂ ਇੰਨੀ ਦੂਰੋਂ ਇੰਨੇ ਕਿਲੋਮੀਟਰ ਦੀ ਜਿਹੜੀ ਹੈ ਜਰਨੀ ਕਰਕੇ ਸਮਾਨ ਕਿਉਂ ਲਿਆ ਜਾ ਰਿਹਾ? ਖਰਚਾ ਕੌਣ ਦੇ ਰਿਹਾ? ਕੀ ਇਹ ਪੈਸੇ ਪੇਮੈਂਟ ਪੰਜਾਬ ਦੇ ਸਰਕਾਰੀ ਖਜ਼ਾਨੇ 'ਚ ਹੋ ਰਹੀ ਆ? ਇਹ ਸਵਾਲ ਉੱਠਦਾ। ਜੇ ਸਰਕਾਰੀ ਖਜ਼ਾਨੇ 'ਚੋਂ ਇਹ ਪੇਮੈਂਟ ਹੋ ਰਹੀ ਹੈ ਤੇ ਇਹ ਇੱਕ ਖਜ਼ਾਨੇ ਦੀ ਸਿੱਧੀ ਔਰ ਸਿੱਧੀ ਲੁੱਟ ਮੱਚ ਰਹੀ ਹੈ। ਖੈਰ, ਆ ਤੁਸੀਂ ਵੀਡੀਓ ਦੇਖੋ।
ਇਹ ਇਹ ਕਿੱਥੋਂ ਆਈਆਂ ਬਾਈ ਜੀ ਇਹ ਕੁਰਸੀਆਂ?
ਦਿੱਲੀ ਦਿੱਲੀ ਤੋਂ ਜੀ।
ਅੱਛਾ ਜੀ।
ਹਾਂਜੀ।
ਇਹ ਇੱਕ ਟਰੱਕ ਦਾ ਕਿੰਨਾ ਕੁ ਖਰਚਾ ਆ ਜਾਂਦਾ ਅੰਦਾਜ਼ਨ, ਜੇਕਰ ਕਿਸੇ ਨੇ ਪ੍ਰੋਗਰਾਮ ਕਰਵਾਉਣਾ ਹੋਵੇ, ਦਿੱਲੀ ਤੋਂ ਪੰਜਾਬ ਆਉਂਦੀਆਂ ਨੇ, ਕਿੰਨਾ ਕੁ ਖਰਚਾ ਆ ਜਾਂਦਾ ਕੁਰਸੀਆਂ ਦਾ?
ਇਹਦਾ ਹੀ ਪਤਾ ਨਹੀਂ ਮੈਨੂੰ ਜੀ, ਇਹਦਾ ਹੀ ਪਤਾ ਨਹੀਂ।
ਤੁਸੀਂ ਦਿੱਲੀ ਤੋਂ ਆਏ ਹੋ?
ਹਾਂਜੀ ਹਾਂਜੀ। ਉਹ ਤਾਂ
ਅੱਛਾ, ਕਦੋਂ ਤੁਸੀਂ ਚੱਲੇ ਸੀਗੇ ਜੇ ਕਦੋਂ ਕੁਰਸੀਆਂ ਲੈ ਕੇ ਜਲੰਧਰ ਪਹੁੰਚੇ ਸੀ?
ਇਹ ਜੀ ਇਹ ਅੱਠ ਵਜੇ ਚਲੇ ਸੀ ਅਬ ਅੱਠ ਤਰੀਕ ਨੂੰ ਰਾਤ ਦੇ ਸਮੇਂ ਕਿ ਘੱਟੋ ਗਿਆ ਗਿਆਰਾਂ ਬਾਰਾਂ ਵਜੇ, ਫਿਰ ਉਹ ਉਰੇ ਸਵੇਰੇ ਆਏ।
ਸਵੇਰੇ ਗਏ ਦਸ ਗਿਆਰਾਂ ਵਜੇ ਕਰੀਬ।
ਹਾਂ, ਮਤਲਬ ਹੁਣ ਕਿੰਨੇ ਦਿਨ ਹੋ ਗਏ ਇੱਥੇ ਤੁਹਾਨੂੰ ਬੈਠਿਆਂ ਨੂੰ?
ਇਹ ਹੋ ਗਏ ਬਾਰਾਂ ਤਰੀਕ ਹੋ ਗਿਆ, ਜੱਟ ਲਾ ਲਓ ਤੁਸੀਂ।
ਚਾਰ ਦਿਨ।
ਹਾਂਜੀ, ਚਾਰ ਦਿਨ ਹੋ ਗਏ।
ਚਾਰ ਦਿਨ ਹੋ ਗਏ ਜੀ। ਇਹ ਦਿੱਲੀ ਤੋਂ ਕੁਰਸੀਆਂ ਆਈਆਂ ਨੇ।
ਲਓ ਜੀ, ਕੁਰਸੀਆਂ ਵੀ ਸਾਡੇ, ਵੱਡੀ ਗੱਲ, ਵੱਡਾ ਸਵਾਲ,
ਜਲੰਧਰ ਜਲੰਧਰ ਇਹ ਪ੍ਰੋਗਰਾਮ ਹੈ, ਬਲਟਨ ਪਾਰਕ ਦੇ ਵਿੱਚ ਪ੍ਰੋਗਰਾਮ ਹੈ, ਪੰਜਾਬ ਸਰਕਾਰ ਦਾ ਖਰਚਾ, ਕੁਰਸੀਆਂ ਆ ਰਹੀਆਂ ਨੇ ਦਿੱਲੀ ਤੋਂ। ਵੱਡੇ ਸਵਾਲ ਖੜੇ ਹੋ ਰਹੇ ਨੇ ਜੀ।
ਵੱਡਾ ਵੱਡਾ ਸਵਾਲ, ਵੱਡਾ ਸਵਾਲ ਖੜਾ ਹੋ ਗਿਆ ਜੀ। ਦੇਖੋ, ਕੇਜਰੀਵਾਲ ਨੂੰ ਪੰਜਾਬ ਦੀਆਂ ਕੁਰਸੀਆਂ ਵੀ ਪਸੰਦ ਨਹੀਂ ਤੇ ਲੁੱਟਣ ਆਇਆ ਦੋਨੇ ਹੱਥੀਂ ਪੰਜਾਬ ਨੂੰ। ਭਗਵੰਤ ਮਾਨ, ਇੱਥੇ ਤੈਨੂੰ ਸ਼ਰਮ ਦੇ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਆ ਜਿਹੜੀ ਤੂੰ ਕੇਸਰੀ ਪੱਗ ਬੰਨੀ ਫਿਰਦਾ ਨਾ ਭਗਤ ਸਿੰਘ ਵਾਲੀ, ਤੈਨੂੰ ਲੱਖ ਦੀ ਲਾਹਨਤ ਆ ਤੈਨੂੰ ਕਿ ਇਸ ਤੇਰੇ ਕੇਜਰੀਵਾਲ ਤੇਰੇ ਆਕੇ ਨੂੰ, ਇਹਨੂੰ ਇਹ ਪੰਜਾਬ ਦੀਆਂ ਕੁਰਸੀਆਂ ਵੀ ਪਸੰਦ ਨਹੀਂ।
ਤੇ ਚੇਅਰਮੈਨੀ ਵਾਲੀਆਂ ਜਾਂ ਵੱਡੇ ਅਹੁਦੇ ਵਾਲੀਆਂ ਕੁਰਸੀਆਂ ਪੰਜਾਬ ਦੀਆਂ, ਪ੍ਰੋਗਰਾਮਾਂ ਲਈ ਦਿੱਲੀ ਤੋਂ ਕੁਰਸੀਆਂ ਜੀ।
ਦਿੱਲੀ ਤੋਂ ਉਹੀ ਦਿੱਲੀ ਵਾਲੇ ਜਿਹੜੀਆਂ ਚੇਅਰਮੈਨੀਆਂ ਹੋਈਆਂ, ਵੱਡੇ ਅਹੁਦਿਆਂ ਦੀਆਂ ਗੱਲ ਹੋਈ, ਉਹ ਲੈਣੀ ਆ, ਉਹ ਵੀ ਬੰਦੇ ਦਿੱਲੀ ਤੋਂ, ਤੇ ਜੇ ਚੇਅਰ ਤੇ ਬਹਿਣਾ ਆ ਉਹ ਵੀ ਦਿੱਲੀ ਤੋਂ। ਪੰਜਾਬ ਦੀ ਕੁਰਸੀ ਨਹੀਂ ਪਸੰਦ, ਵੱਡੇ ਸਵਾਲ ਖੜੇ ਕਰਦੇ ਆ। ਭਗਵੰਤ ਮਾਨ ਜੀ, ਤੁਹਾਨੂੰ ਸ਼ਰਮ ਨਾਲ ਡੁੱਬ ਜਾਣਾ ਚਾਹੀਦਾ। ਜੇ ਤੂੰ ਪਿਓ ਦਾ ਆ, ਜੇ ਤੇਰੇ ਵਿੱਚ ਅੱਜ ਅਣਖ ਆ ਤੇ ਜਾਗਦੀ ਜ਼ਮੀਰ ਵਾਲਾ, ਅੱਜ ਹੀ ਅਸਤੀਫਾ ਦੇ ਕਿ ਪੰਜਾਬ ਦੇ ਵਿੱਚ ਟੈਂਟ ਮੁੱਕ, ਪੰਜਾਬ ਦੇ ਵਿੱਚ ਕੁਰਸੀਆਂ ਹੈ ਨਹੀਂ। ਇਹ ਸਭ ਉੱਥੇ ਮਿਲੇ ਹੋਏ ਆ ਲੋਕ, ਸਭ ਉੱਥੇ ਮਿਲੇ ਹੋਏ ਆ ਲੋਕ, ਉੱਥੇ ਕਮਿਸ਼ਨ ਚੱਲਦੇ, ਵੱਡੇ ਵੱਡੇ ਕਮਿਸ਼ਨ ਚੱਲਦੇ ਇਹਨਾਂ ਦੇ, ਵੱਡੇ ਵੱਡੇ ਜਿਹੜੇ ਇਹਨਾਂ ਦੇ ਸਰਮਾਏਦਾਰ ਆ, ਉਹਨਾਂ ਦੇ ਕਾਰੋਬਾਰਾਂ ਨੂੰ ਇਹ ਪਹਿਲ ਦੇ ਰਹੇ ਆ। ਸਭ ਤੋਂ ਵੱਡਾ ਸਵਾਲ ਖੜਾ ਹੋ ਰਿਹਾ।
ਬਿਲਕੁਲ, ਇੱਕ ਵਾਰ ਆਪਾਂ ਤੁਹਾਨੂੰ ਗੱਡੀਆਂ ਜ਼ਰੂਰ ਦਿਖਾ ਦਿੰਨੇ ਆ। ਕੁਰਸੀਆਂ ਵੀ ਦਿੱਲੀ ਤੋਂ ਆਈਆਂ ਹੋਈਆਂ ਨੇ। ਜਲੰਧਰ 'ਚ ਪ੍ਰੋਗਰਾਮ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦਿੱਲੀ ਤੋਂ ਹਾਰੇ ਹੋਏ ਨਕਾਰੇ ਹੋਏ ਇੱਥੇ ਪਹੁੰਚ ਰਹੇ ਨੇ। ਸਮਾਨ ਵੀ ਦਿੱਲੀ ਤੋਂ ਪਹੁੰਚ ਰਿਹਾ। ਗੱਡੀ ਦਾ ਇੱਕ ਵਾਰ ਨੰਬਰ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ। ਇਹ ਵੀ ਦਿੱਲੀ ਨੰਬਰ ਹੈ, ਇਹ ਇੱਕ ਵਾਰ ਅੱਗੇ ਹੋ ਕੇ ਜ਼ਰੂਰ ਦਿਖਾ ਦਿਓ। ਇਹ ਦਿੱਲੀ ਨੰਬਰ ਗੱਡੀ ਹੈ। ਦਿੱਲੀ ਤੋਂ ਪੰਜਾਬ ਜਿਹੜੇ ਹਾਰੇ ਹੋਏ ਨਕਾਰੇ ਹੋਏ ਇੱਥੇ ਪਹੁੰਚ ਰਹੇ ਨੇ। ਤਾਂ ਸਮਾਨ ਵੀ ਜਿਹੜਾ ਜਲੰਧਰ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ।
ਆਹ ਦਿਖਾਓ ਜੀ, ਨੰਬਰ ਦਿਖਾਓ ਗੱਡੀਆਂ ਦੇ।
ਇਹ ਇਹ ਇੱਕ ਵਾਰ ਇੱਧਰਲੇ ਪਾਸੇ ਆ, ਇਹ ਦਿੱਲੀ ਦੀਆਂ ਗੱਡੀਆਂ ਆਈਆਂ ਹੋਈਆਂ।
ਆਹ ਦੇਖੋ ਜੀ, ਆਹ ਨੰਬਰ ਵੀ ਦਿੱਲੀ ਵਾਲੀਆਂ ਗੱਡੀਆਂ ਦੇ, ਦਿੱਲੀ ਨੰਬਰ ਆ ਸਾਰੇ, ਗੱਡੀਆਂ ਵੀ ਦਿੱਲੀ ਤੋਂ ਆ ਰਹੀਆਂ। ਇਹਦਾ ਮਤਲਬ ਪੰਜਾਬ ਦੀਆਂ ਗੱਡੀਆਂ ਵੀ ਪਸੰਦ ਨਹੀਂ, ਪੰਜਾਬ ਦਾ ਜਿਹੜਾ ਕੁਰਸੀਆਂ ਪਸੰਦ ਨਹੀਂ। ਉਧਰ ਵੀ ਨਿਗਾਹ ਮਾਰੋ, ਉਹ ਦੇਖੋ ਹਜੇ ਟਰੱਕਾਂ ਦੇ ਟਰੱਕ ਲੱਦ ਹੁੰਦੇ, ਆਹ ਕੁਰਸੀਆਂ ਲੱਦ ਹੁੰਦੀਆਂ। ਆਹ ਜਨਰੇਟਰਾਂ ਦਾ ਵੀ ਪਤਾ ਕਰੋ, ਏਡੇ ਏਡੇ ਵੱਡੇ ਜਨਰੇਟਰ ਇਹ ਕਿੱਥੋਂ ਲਿਆਂਦੇ ਆ? ਇੰਨਾ ਖਰਚਾ ਪੰਜਾਬ ਨੂੰ ਬਰਬਾਦ ਕਰਨ ਤੇ ਆ ਗਏ ਹੋ। ਇਹ ਹਜੇ ਕਹਿੰਦੇ ਅਸੀਂ ਇੱਕ ਆਮ ਘਰ ਦੇ ਬੱਚੇ ਆ, ਅਸੀਂ ਤਾਂ ਕਹਿੰਦੇ ਸਾਗ ਨਾਲ ਰੋਟੀ ਖਾਣ ਵਾਲੇ ਆ। ਉਹ ਲੱਖ ਦੀ ਲਾਹਨਤ ਤੁਹਾਨੂੰ, ਪੰਜਾਬ ਦੀ ਕੁਰਸੀ ਨਹੀਂ ਪਸੰਦ ਆਉਂਦੀ।
ਤੇ ਭਗਵੰਤ ਮਾਨ ਤੇ ਤਾਂ ਵੱਡੇ ਸਵਾਲ ਖੜੇ ਹੋ ਰਹੇ ਨੇ। ਦਿੱਲੀ ਤੋਂ ਹਾਰੇ ਹੋਏ ਅਰਵਿੰਦ ਕੇਜਰੀਵਾਲ, ਉਹਨਾਂ ਦੇ ਨੀਂਹ ਪੱਥਰਾਂ ਤੇ ਨਾਂ ਲਿਖਿਆ ਜਾਣਾ, ਇਹ ਦਿੱਲੀ ਤੋਂ ਗੱਡੀਆਂ ਇੱਥੇ ਆਉਣੀਆਂ, ਸਮਾਨ ਦਿੱਲੀ ਤੋਂ ਆਉਣਾ।
ਮੈਂ ਕਹਿੰਦਾ ਭਗਵੰਤ ਮਾਨ ਨੂੰ, ਮੈਂ ਭਗਵੰਤ ਮਾਨ ਨੂੰ ਇਹੀ ਕੁਛ ਪੁੱਛਣਾ ਚਾਹੁੰਦਾ ਕਿ ਭਗਵੰਤ ਮਾਨ ਜੀ, ਹੈ ਕੀ ਚੀਜ਼ ਆ ਇਹ? ਇੱਕ ਭਈਆ ਯੂਪੀ ਦਾ ਜਿਹੜਾ ਡੇਢ ਸੌ ਦਾ ਮਫਲਰ ਪਾ ਕੇ ਆਇਆ ਸੀ ਤੇ ਅੱਜ ਦੋ ਲੱਖ ਢਾਈ ਲੱਖ ਰੁਪਈਆ ਦਾ ਸੌਣ ਦਾ ਖਰਚਾ, ਤੁਸੀਂ ਇਹਨੂੰ ਆਮ ਬੰਦਾ ਸਮਝ ਲਿਆ? ਤੁਸੀਂ ਕਿਉਂ ਪੰਜਾਬ ਦਾ ਬੇੜਾ ਗਰਕ ਕਰਦੇ ਤੁੱਲੇ ਹੋ?
भैया, आप कहाँ से आए हो?
हम्म?
ਕਹਾਂ ਸੇ ਆਏ ਹੋ ਆਪ?
कहाँ से आए हो?
टेंट वाले हम।
किधर से?
ਕਹਾਂ ਸੇ ਆਏ ਹੋ?
बत्ते टेंट वाले।
दिल्ली से?
हाँ, दिल्ली से ही आए हैं।
दिल्ली से आए हो यहाँ पे?
हाँ, दिल्ली से आए ना।
अच्छा, दिल्ली का टेंट यहाँ पे लाए हो, कितना ही दिन लगे punjab पहुंचने में?
ਐਸਪੀ ਕਰ ਦੋ ਮੇਰੀ ਪ੍ਰੈਸ ਕਾਨਫਰੰਸ।
है?
Punjab Punjab पहुंचने में कितने दिन लगे आपको?
एक दिन लगा।
एक दिन लगा। अच्छा, दिल्ली से स्पेशली यहाँ पे आए हो?
हाँ।
ਬਿਲਕੁਲ, ਤਾਂ ਇਹ ਭਾਈ ਸਾਹਿਬ ਹੋਣੀ ਇਹ ਦਿੱਲੀ ਤੋਂ ਸਪੈਸ਼ਲੀ ਇੱਥੇ ਆਏ ਹੋਏ ਨੇ। कहाँ से आए हो आप?
दिल्ली से।
आप दिल्ली से स्पेशली आए हो यहाँ पे?
नहीं, दिहाड़ी बुलाया है।
हाँ, दिहाड़ी पे बुलाया है।
हाँ।
दिहाड़ी पे दिल्ली से बुलाया आपको?
हाँ, दिल्ली से।
क्या लादने के लिए यहाँ पे आए हो?
मशीन।
मशीन कौन सी मशीन है?
ऐसी मशीन।
A C machine. कितने एसी इस गाड़ी में रखे हुए हैं?
ये तो मालूम नहीं है कितने।
अच्छा,
गाड़ी तो भरी है सारी।
सारी गाड़ी भरी हुई है ना?
हाँ, भरी हुई।
अच्छा, ये दिल्ली में काम नहीं है? दिल्ली में काम कम है जो आपको punjab में भेजा गया है?
नहीं नहीं है, काम है, दिल्ली में काम है।
हाँ। जहाँ पे आम आदमी पार्टी का काम होता है वहाँ पे दिल्ली से लोग आते हैं?
नहीं नहीं, कहीं भी बुला लेते हैं।
हाँ।
कहीं भी बुला लेते हैं, जहाँ पर आम आदमी पार्टी का प्रोग्राम होता है वहाँ पर बुला लेते हैं।
वहाँ पे सामान लगते हैं।
हाँ, वहाँ पर सामान।
कितने दिन में आप दिल्ली से यहाँ punjab पहुँचे और कितने दिन हो गए यहाँ पे आए हुए को आप?
एक रोज चार पाँच घंटे लगा दिल्ली से आने में।
ਇਹ ਘੱਟੋ ਘੱਟ ਨਹੀਂ ਇਸ ਪ੍ਰੋਗਰਾਮ ਤੇ ਤੁਹਾਨੂੰ ਕੀ ਲੱਗਦਾ ਹੈ, ਤੁਹਾਡਾ ਤਜਰਬਾ ਹੋਊਗਾ, ਇਸ ਪ੍ਰੋਗਰਾਮ ਨੂੰ ਕਰਨ ਨੂੰ ਕਿੰਨਾ ਕੁ ਖਰਚਾ ਆਇਆ ਹੋਊਗਾ ਜੀ?
ਸਰ ਡੇਢ ਕਰੋੜ ਪਲੱਸ ਹੀ ਆ।
ਘੱਟੋ ਘੱਟ ਨਹੀਂ ਡੇਢ ਕਰੋੜ ਰੁਪਇਆ ਇਸ ਪ੍ਰੋਗਰਾਮ ਤੇ ਆ ਗਿਆ ਹੋਊਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਨੋਰਮਲ ਆ, ਨੋਰਮਲ ਹੈ ਤੇ।
ਅੱਛਾ, ਇਹ ਤਾਂ ਕਹਿੰਦੇ ਅਸੀਂ ਆਮ ਘਰਾਂ ਤੋਂ ਆ ਜੀ, ਆਮ ਆਦਮੀ ਪਾਰਟੀ ਇਹਨਾਂ ਨੇ ਨਾਮ ਰੱਖਿਆ ਹੈ, ਡੇਢ ਕਰੋੜ ਦਾ ਇਹ ਪ੍ਰੋਗਰਾਮ ਹੈ, ਪ੍ਰੋਗਰਾਮ ਤੇ ਲਾਉਣਾ, ਫਿਰ ਤੁਹਾਡਾ ਨਜ਼ਰੀਆ ਕੀ ਕਹਿੰਦਾ, ਇਹ ਆਮ ਘਰਾਂ ਦੇ ਲੋਕ ਨੇ ਜੀ?
ਸਰ ਹੁਣ ਇਹ ਤਾਂ ਇਹੀ ਜਾਣਦੇ ਆ ਜੀ, ਸਾਨੂੰ ਤਾਂ ਤੁਸੀਂ ਵੀ ਦੇਖੋ ਸਮਝਦਾਰ ਆ ਕਿ ਇਹ ਹਾਂ, ਜੇ ਆਮ ਘਰਾਂ ਹੁੰਦੇ ਤਾਂ ਇਦਾਂ ਨਹੀਂ ਹੋਣਾ ਸੀ।
ਕੁਝ ਦਿਨ ਪਹਿਲਾਂ ਕਾਲ ਚੜਾਣੀ ਪਿੰਡ 'ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਗਏ ਸੀ ਤੇ ਰਤਨਦੀਪ ਧਾਲੀਵਾਲ ਨੇ ਟਵੀਟ ਕਰਤਾ, ਯਾਨੀ ਕਿ ਐਕਸ ਤੇ ਲਿਖਤਾ ਕਿ ਇਹ ਜਿਹੜਾ ਸਾਰਾ ਸਾਜ਼ੋ ਸਮਾਨ ਹੈ, ਤੰਬੂ, ਕੁਰਸੀਆਂ, ਐਟਸੈਟਰਾ ਐਟਸੈਟਰਾ, ਇਹ ਸਾਰਾ ਦਿੱਲੀਓਂ ਆਇਆ ਔਰ ਇਹ ਚੀਜ਼ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਸੰਦ ਨਹੀਂ ਆਈ। ਪਸੰਦ ਆਉਂਦੀ ਵੀ ਕਿਵੇਂ, ਕਿਉਂਕਿ ਉਹਨਾਂ ਨੂੰ ਇੱਕ ਪੱਤਰਕਾਰ ਨੇ ਸਵਾਲ ਪੁੱਛਣ ਦੀ ਜੁਰਤ ਕਰ ਲਈ ਤੇ ਉਹਨਾਂ ਨੇ ਫਿਰ ਆਹ ਕਮੈਂਟ ਕਰਤਾ ਬਈ ਨਾਮ ਰਤਨ ਤੇ ਕੰਮ ਕੋਈ ਹੋਰ, ਨਾਲੇ ਅੱਗੇ ਕਹਿਤਾ ਬੁਰਕੀ ਪੈ ਚੁੱਕੀ ਆ। ਸੋ ਬੁਰਕੀ ਕਿਹਨੂੰ ਪੈਂਦੀ ਹੁੰਦੀ ਆ? ਤੇ ਮੁੱਖ ਮੰਤਰੀ ਨੂੰ ਸਪਸ਼ਟ ਕਰਨਾ ਚਾਹੀਦਾ ਇੱਥੇ ਕਿ ਬੁਰਕੀ ਕਿਹਨੇ ਪਾਈ ਆ, ਉਹਦਾ ਨਾਂ ਲੈਣ। ਜਿਵੇਂ Pratap Bajwa leader of opposition ਨੂੰ ਘੇਰਿਆ ਸੀ ਮੁੱਖ ਮੰਤਰੀ ਨੇ ਵੀ ਤੂੰ ਕਹੇ ਵੀ ਪੰਜਾਹ ਬੰਬ ਹੋਰ ਚੱਲਣੇ ਨੇ, ਤੂੰ ਦੱਸ ਬਾਕੀ ਕਿੱਥੇ ਨੇ, ਤੇ ਫਿਰ ਹੁਣ ਤੂੰ ਵੀ ਦੱਸ ਭਾਈ। ਮੁੱਖ ਮੰਤਰੀ ਨੂੰ ਚਾਹੀਦਾ ਇਹ ਬੁਰਕੀ ਜੇ ਪਾਈ ਆ ਪੱਤਰਕਾਰ ਨੂੰ ਤੇ ਕਿਹਨੇ ਪਾਈ ਆ, ਤੇ ਫਿਰ ਜੇ ਤੁਸੀਂ ਨਹੀਂ ਦੱਸਦੇ ਮਾਨ ਸਾਹਿਬ ਤੇ ਫਿਰ ਤੁਹਾਡੇ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ, ਤੁਸੀਂ ਆਪ ਹੀ ਦੱਸ ਦਿਓ।
ਤੁਸੀਂ ਹੱਸਦੇ ਹਸਾਉਂਦੇ ਰਹਿੰਦੇ ਹੋ ਲੋਕਾਂ ਨੂੰ, ਚੰਗੀ ਗੱਲ ਹੈ, ਖੁਸ਼ ਤਬੀਅਤ ਦੇ ਤੁਸੀਂ ਮਾਲਕ ਹੋ, ਪਰ ਤੁਸੀਂ ਇਹੋ ਜਿਹੇ ਜਿਹੜੇ ਗਾਹੇ ਬਗਾਹੇ ਕਮੈਂਟ ਕਰਦੇ ਹੋ ਉਹ ਐਕਸੈਪਟੇਬਲ ਨਹੀਂ ਹੈਗੇ ਪੱਤਰਕਾਰ ਭਾਈਚਾਰੇ ਨੂੰ। ਔਰ ਜਿਹੜਾ ਅਸੀਂ ਇਸ ਪੱਤਰਕਾਰ ਦਾ ਕੰਟੈਂਟ ਵੇਖ ਰਹੇ ਹਾਂ ਫੇਸਬੁੱਕ ਤੇ, YouTube ਤੇ, ਉਹ ਵੀ ਤੁਹਾਨੂੰ ਕਾਫੀ ਤਕਲੀਫ ਦਿੰਦਾ ਹੋਣਾ ਨਜ਼ਰ ਆਉਂਦਾ, ਕਿਉਂਕਿ ਰਤਨਦੀਪ ਦੀ ਜਿਹੜੀ ਅਪਰੋਚ ਹੈ ਉਹ ਸਿਸਟਮ ਨੂੰ ਸੁਧਾਰਨ ਵੱਲ ਹੈ। ਉਹ ਤਾਂ ਸੁਧਰੇਗਾ ਜੇ ਤੁਸੀਂ ਉਹਦਾ ਕ੍ਰਿਟਿਸਿਜ਼ਮ ਕਰੋਗੇ, ਜੇ ਤੁਸੀਂ ਐਸਟੈਬਲਿਸ਼ਮੈਂਟ ਨੂੰ ਮਤਲਬ ਕਿ ਟੋਕੋਗੇ, ਉਹਨੂੰ ਕਮੀਆਂ ਪੇਸ਼ੀਆਂ ਦੱਸੋਗੇ। ਤੇ ਐਸਟੈਬਲਿਸ਼ਮੈਂਟ ਦੇ ਮੁਖੀ ਅੱਜ ਕੱਲ੍ਹ ਹੈਗੇ ਆ ਜੀ ਮੁੱਖ ਮੰਤਰੀ ਭਗਵੰਤ ਮਾਨ। ਕੁਝ ਤੁਹਾਨੂੰ ਅਸੀਂ ਇਹ ਕਲਿੱਪਸ ਦਿਖਾਉਨੇ ਆ ਰਤਨਦੀਪ ਦੇ ਚੈਨਲ ਤੋਂ, ਟਾਕ ਵਿਦ ਰਤਨ ਤੋਂ, ਜਿਹੜੀਆਂ ਤੁਸੀਂ ਦੇਖ ਕੇ ਅੰਦਾਜ਼ਾ ਲਾ ਲਓਗੇ ਕਿ ਕਿੰਨੀਆਂ ਹੀ ਇਹ ਲੌਜੀਕਲ ਨੇ, ਤਰਕ ਨਾਲ ਗੱਲ ਕੀਤੀ ਹੋਈ ਇਹਨਾਂ 'ਚ, ਤੇ ਇਹਨਾਂ ਦੇ ਵਿੱਚ ਸਰਕਾਰ ਨੂੰ ਕਟਹਿਰੇ 'ਚ ਖੜੇ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ। ਲਓ ਕੁਝ ਕਲਿੱਪਸ ਦੇਖੋ।
ਸਾਰਿਆਂ ਦੇ ਮੂੰਹ ਤੇ ਇੱਕੋ ਹੀ ਕਹਿਣਾ, ਜਦੋਂ ਦੀ ਇਹ ਸਰਕਾਰ ਗੰਦੀ ਆਈ ਇਹਨੇ ਕੰਮ ਕਰਦਾ ਬੇੜਾ ਗਰਕ ਕਰਕੇ ਰੱਖ ਛੱਡਿਆ ਹੈ। ਪੌਣੇ ਦੋ ਕਰੋੜ ਰੁਪਇਆ ਪਹਿਲਾਂ ਕਰਜ਼ਾ ਸੀ ਪਹਿਲੀਆਂ ਸਰਕਾਰਾਂ ਦੇ ਟਾਈਮ ਤੇ, ਹੁਣ ਇਸ ਟਾਈਮ ਚਾਰ ਲੱਖ ਕਰੋੜ ਰੁਪਇਆ ਕਰਜ਼ਾ ਹੋ ਚੁੱਕਾ ਹੈ, ਕਿਉਂਕਿ ਇਹਨਾਂ ਦਾ ਵੀ ਆਈ ਪੀ ਜਿਹੜਾ ਚੱਲਦਾ ਪਿਆ ਸਾਰਾ ਕਲਚਰ, ਉਹ ਜ਼ਿਆਦਾ ਬਹੁਤ ਜ਼ਿਆਦਾ ਫੇਮਸ ਹੋ ਚੁੱਕਾ ਹੈ।
ਹਾਂ ਹੂੰ ਹਾਂ ਚਾਰ ਲੱਖ ਕਰੋੜ ਕਰਜ਼ੇ ਦੀ ਗੱਲ ਕੀਤੀ ਹੈ ਤੇ ਜਿਹੜਾ ਹੁਣ ਮਾਨ ਸਰਕਾਰ ਨੇ ਕੀਤਾ ਜਾਂ ਰੀਸੈਂਟਲੀ ਵੀ ਹੁਣ ਕਰਜ਼ਾ ਚੱਕਿਆ ਪੰਜ ਹਜ਼ਾਰ ਕਰੋੜ ਦਾ, ਇਹ ਸਾਰੀ ਪ੍ਰਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ?
ਤੁਸੀਂ ਬੱਸਾਂ ਫ੍ਰੀ ਲੈ ਲਓ, ਬੱਸਾਂ ਦੇ ਸਫ਼ਰ ਤੁਹਾਨੂੰ ਫ੍ਰੀ ਕਰ ਦਾਂਗੇ, ਤੁਹਾਨੂੰ ਬੱਤੀ ਫ੍ਰੀ ਕਰ ਦਾਂਗੇ। ਯਾਰ ਸਾਨੂੰ ਮੰਗਤੇ ਬਣਾ ਕੇ ਰੱਖਣ ਦੇ ਇੱਕ ਹਿਸਾਬ ਨਾਲ ਵੇਖਿਆ ਜਾਵੇ। ਇਹ ਜਿੰਨੇ ਬਾਨਵੇਂ ਆਏ ਆ ਇਸ ਟਾਈਮ ਬਾਨਵੇਂ ਦੇ ਮੂੰਹ ਤੇ ਜਿੱਪ ਲੱਗੀ, ਕੋਈ ਇੱਕ ਬਿਆਨ ਵਹਾ ਦਿਓ ਕਿਸੇ ਦਾ ਆਉਂਦਾ ਹੋਵੇ। ਮੈਂ ਕਹਿੰਦਾ ਜੀ ਸੱਤਰ ਪਰਸੈਂਟ ਆਪਣੀ ਨੌਜਵਾਨੀ ਸਾਰੀ ਬਾਹਰ ਚਲੀ ਗਈ ਹੈ ਜੀ, ਕੋਈ ਇੱਥੇ ਰਹਿ ਕੇ ਰਾਜੀ ਨਹੀਂ।
ਸਹੀ।
ਕਾਰਨ ਉਹਦਾ ਕੀ ਹੈ ਜੀ? ਸਿੱਧੀ ਗੋਲੀ ਮਾਰਦੇ ਆ ਜੀ।
ਹਾਂ
ਜਿਹੜਾ ਕੋਈ ਸਟੈਂਡ ਹੋ ਜਾਂਦਾ ਉਹਦੇ ਵਾਸਤੇ ਗੋਲੀ ਬਣੀ ਹੈ ਜੀ ਪੰਜਾਬ ਦੇ, ਹੋਰ ਕੁਛ ਵੀ ਨਹੀਂ ਹੈਗਾ। ਹੁਣ ਜਿਹੜਾ ਹਰਮੀਤ ਸੰਧੂ ਨੂੰ ਟਿਕਟ ਦਿੱਤੀ ਹੈ, ਮੈਨੂੰ ਇਹ ਨਹੀਂ ਸਮਝ ਲੱਗਦੀ ਇਹਨਾਂ ਕੋਲ ਕਿਹੜੀ ਵਾਸ਼ਿੰਗ ਮਸ਼ੀਨ ਹੈਗੀ ਚ ਬੰਦਾ ਪਾਉਂਦੇ ਧੋ ਕੇ ਸਿੱਧਾ ਬਾਹਰ, ਲੋ ਜੀ ਸਾਫ ਸੁਥਰਾ ਹੋ ਗਿਆ ਜਿਹਨੂੰ ਵੋਟ ਪਾ ਲਓ।
ਜੀ। ਕੀ ਉੱਥੇ ਇਹ ਦੇਖਿਆ ਵੀ ਉਹ ਤਕੜਾ ਰਸੂਖਦਾਰ ਬੰਦਾ ਚਾਰ ਪੈਸੇ ਲਾ ਦੂ, ਵੀ ਕਰੋੜਾਂ ਦੀ ਗੇਮ ਆ ਹੁਣ ਤਾਂ ਐਮਐਲਏ ਬਣਨਾ, ਇਹ ਵੀ ਇੱਕ ਗੱਲ
ਹਰਮੀਤ ਸੰਧੂ ਨੂੰ ਇਹ ਪਾਰਟੀ ਨੂੰ ਪਤਾ ਨਹੀਂ ਕਿੰਨੇ ਕਰੋੜ ਰੁਪਇਆ ਦਿੱਤਾ, ਫੇਰ ਜਾ ਕੇ ਸੀਟ ਮਿਲੀ, ਫੰਡ ਦਿੱਤਾ ਜੀ, ਫੇਰ ਸੀਟ ਮਿਲੀ ਜਾ।
ਵੀ ਫੰਡ ਦਿੱਤਾ ਗਿਆ। ਪਰ ਉੱਥੇ ਉਹ ਕਹਿੰਦੇ ਵੀ ਕਰਨਗੇ ਕੀ, ਇਹਨਾਂ ਤਰਾਨਵੇਂ ਚੁਰਾਨਵੇਂ ਜਿੱਤੇ ਵੀ ਆ, ਤੁਸੀਂ ਇਕੱਲੇ, ਤੁਹਾਨੂੰ ਸਮਾਂ ਮਿਲਣਾ ਤਿੰਨ ਮਿੰਟ ਦਾ, ਇਹਨਾਂ ਕੋਲੇ ਡੇਢ ਡੇਢ ਘੰਟਾ ਹੋਣਾਗਾ ਸਾਰਿਆਂ ਕੋਲੇ, ਉਹ ਕਿਵੇਂ ਫਿਰ ਤੁਸੀਂ ਟੈਕਲ ਕਰੋ?
ਹੂੰ ਮੈਂ ਉਹ ਮੈਂ ਉਹ ਕਹਿਣਾ ਚਾਹੁੰਦਾ ਜੀ, ਵੇਖੋ ਜਿਹੜੇ ਬਾਨਵੇਂ ਤਰਾਨਵੇਂ ਜਿੱਤੇ ਨਾ, ਇਹ ਕਿਸੇ ਕੰਮ ਦੇ ਨਹੀਂ ਹੈਗੇ। ਕੋਈ ਕਿ ਕੰਮ ਤੇ ਗਿਣਾਉਣ ਜੇ ਕੰਮ ਕੀਤਾ ਹੋਵੇ ਤੇ।
ਹੂੰ ਤੁਹਾਡੀ ਮੁੱਖ ਟੱਕਰ ਕਿਹਦੇ ਨਾਲ ਰਹਿਣ ਵਾਲੀ ਆ? ਆਮ ਆਦਮੀ ਪਾਰਟੀ ਨਾਲ, ਕਾਂਗਰਸ ਨਾਲ, ਅਕਾਲੀ ਦਲ ਨਾਲ ਜਾਂ ਬੀਜੇਪੀ ਨਾਲ?
ਮੈਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲਿਆ ਜੀ, ਮੈਨੂੰ ਕੋਈ ਸਾਹਮਣੇ ਨਜ਼ਰ ਹੀ ਨਹੀਂ ਆਉਂਦਾ ਵੀ ਟੱਕਰ ਵਾਲਾ ਬੰਦਾ, ਮੈਂ ਕਿਹਦਾ ਨਾਂ ਲਵਾਂ।
ਬੀਬੀ ਖਾਲੜਾ ਦੇ ਨਾਲ ਤੁਹਾਡੀ ਗੱਲਬਾਤ ਹੋਈ?
ਮੈਂ ਬੀਬੀ ਜੀ ਵੇਖੋ, ਤੁਸੀਂ ਬੜੀ ਵੱਡੀ ਕੁਰਬਾਨੀ ਤੁਹਾਡੇ ਜਸਵੰਤ ਸਿੰਘ ਖਾਲੜਾ ਜੀ ਦੀ ਤੇ ਜੇ ਤੁਹਾਨੂੰ ਇਨ ਕੇਸ ਲੱਗੇ ਕਿ ਮੈਂ ਇਲੈਕਸ਼ਨ ਲੜਨੀ ਹੈ ਤੇ ਸੰਦੀਪ ਸਿੰਘ ਦਾ ਪਰਿਵਾਰ ਉਸੇ ਟਾਈਮ ਪਿੱਛੇ ਹੋ ਜਾਏਗਾ।
ਜੀ, ਹਾਂ,
ਕਹਿੰਦੇ ਤੁਸੀਂ ਬਹੁਤ ਵੱਡੀ ਗੱਲ ਕਹਿੰਦੇ ਪਏ ਹੋ। ਮੈਂ ਕਿਹਾ ਮੈਂ ਨਹੀਂ ਕਹਿੰਦਾ ਪਿਆ, ਇਹ ਮੇਰਾ ਸੰਦੀਪ ਸਿੰਘ ਭਰਾ ਦਾ ਅੰਦਰੋਂ ਸੰਦੇਸ਼ ਆਇਆ।
ਹਾਂ, ਤੇ ਬੀਬੀ ਖਾਲੜਾ ਆਉਣਗੇ ਪ੍ਰਚਾਰ ਲਈ?
ਬਿਲਕੁਲ ਜੀ ਬਿਲਕੁਲ, ਬੀਬੀ ਖਾਲੜਾ ਜੀ ਤੁਹਾਨੂੰ ਮੈਂ ਕਿਹਾ ਦਸ ਦਿਨਾਂ ਬਾਅਦ ਤੁਹਾਨੂੰ ਚੋਣ ਪ੍ਰਚਾਰ 'ਚ ਨਜ਼ਰ ਆਉਣਾ।
ਸੰਦੀਪ ਸਿੰਘ ਸਣੀ ਦੀ ਗੱਲ ਕਰਦੇ ਹਾਂ, ਪਿਛਲੇ ਦਿਨੀ ਉਹਨਾਂ ਦੇ ਨਾਲ ਬਹੁਤ ਤਸ਼ੱਦਦ ਹੋਇਆ ਜੇਲ੍ਹ ਦੇ ਵਿੱਚ, ਸਿਹਤ ਠੀਕ ਹੈ?
ਹਾਂ, ਹੁਣ ਚੜ੍ਹਦੀ ਕਲਾ 'ਚ, ਕਿਰਪਾ ਗੁਰੂ ਰਾਮਦਾਸ ਜੀ ਦੀ।
ਹੂੰ
ਪਰ ਜਦੋਂ ਦਾ ਉਹ ਜੈਕਾਰਾ ਲਾ ਕੇ ਗਿਆ ਸੀ, ਉਦੋਂ ਦਾ ਸਾਨੂੰ ਬੜਾ ਹੌਸਲਾ ਮਿਲਿਆ। ਫਿਰ ਇੱਕ ਚੀਜ਼ ਨੋਟ ਕੀਤੀ, ਉਹਨੇ ਜੈਕਾਰਾ ਲਾਇਆ ਤੇ ਬਾਂਹ ਥੱਲੇ ਕਰਤੀ।
ਹੂੰ
ਯਾਰ ਇਹ ਜੈਕਾਰਾ ਲਾਣਾ ਵੀ ਸਾਡਾ ਪੰਜਾਬ 'ਚ ਮਨਾ ਹੋ ਗਿਆ ਇਹਨਾਂ ਦਾ, ਕੋਈ ਬਹਿਣਾ ਜੈਕਾਰਾ ਲਾਣਾ, ਇਹ ਕੋਈ ਗਲਤ ਗੱਲ ਕਹੀ ਉਸ ਟਾਈਮ ਤੇ।
ਹੂੰ ਵਿਧਾਨ ਸਭਾ ਸੈਸ਼ਨ ਸੱਦਿਆ, ਵਧੀਆ ਗੱਲ ਆ, ਹੜ੍ਹਾਂ ਨੂੰ ਲੈ ਕੇ ਸੱਦਿਆ, ਪਰ ਉਹਦੀ ਆਊਟਪੁੱਟ ਤੁਸੀਂ ਕੀ ਦੇਖ ਰਹੇ?
ਦੇਖੋ, ਆਊਟਪੁੱਟ ਤਾਂ ਕੋਈ ਬਹੁਤੀ ਖਾਸ ਲੱਗਦੀ ਨਹੀਂ, ਉਲਟਾ ਉਹ ਆਪਣਾ ਬੈਨਰ ਜੇ ਲੈ ਕੇ ਤੇ ਵੈਲ ਦੇ ਵਿੱਚ ਵੜੇ ਫਿਰਦੇ ਆ ਸਰਕਾਰ ਦੇ ਲੋਕ। ਉਹ ਚਲੋ ਆਪੋਜੀਸ਼ਨਾਂ ਕਰ ਲੈਂਦੀਆਂ ਕਦੀ ਕਦੀ ਇਦਾਂ ਦੇ ਕੰਮ ਵੀ, ਪ੍ਰੋਟੈਸਟ ਕਰ ਲਿਆ ਹਾਊਸ ਦੇ ਵੈਲ 'ਚ ਜਾ ਕੇ।
ਹੂੰ
ਹੁਣ ਜੇ ਸਰਕਾਰ ਐਂ ਕਰੂਗੀ ਤਾਂ ਫਿਰ ਪ੍ਰੋਟੈਸਟ ਤੁਸੀਂ ਕਰ ਕਿਹਦੇ ਅਗੇਂਸਟ ਰਹੇ ਹੋ? ਮਤਲਬ ਸਪੀਕਰ ਤੁਹਾਡਾ ਸਾਹਮਣੇ ਆਪਣਾ ਬੈਠਾ ਹੈ। ਜੇ ਮੋਦੀ ਜੀ ਦਾ ਅਗੇਂਸਟ ਪ੍ਰੋਟੈਸਟ ਕਰ ਰਹੇ ਸੀਗੇ ਤਾਂ ਵਿਧਾਨ ਸਭਾ ਦਾ ਕੀ ਮਤਲਬ ਹੈ ਪ੍ਰੋਟੈਸਟ ਕਰਨ ਦਾ? ਉਹ ਤਾਂ ਖੜ ਕੇ ਤੁਸੀਂ ਬਿਆਨ ਦਿੰਦੇ, ਕੋਈ ਰੈਜ਼ੋਲੂਸ਼ਨ ਪਾਸ ਕਰਦੇ ਵੀ ਮੋਦੀ ਨੇ ਆਹ ਕੰਮ ਠੀਕ ਨਹੀਂ ਕੀਤਾ। ਮੈਨੂੰ ਤਾਂ ਬਹੁਤ ਹੀ ਮਤਲਬ ਮਾਯੂਸੀ ਹੋਈ ਦੇਖ ਕੇ ਵੀ ਅਸੀਂ ਸਰਕਾਰ ਇਲੈਕਟ ਕੀਤੀ ਹੈ ਕਿ ਕੋਈ ਐਨਜੀਓ ਇਲੈਕਟ ਕਰ ਲਿੱਤੀ ਹੈ। ਇਹਨਾਂ ਨੇ ਇੱਕ ਨਵਾਂ ਫੰਡ ਸ਼ੁਰੂ ਕਰ ਲਿਆ ਜੀ, ਰੰਗਲਾ ਪੰਜਾਬ ਫੰਡ।
ਹੂੰ ਹੂੰ
ਉਹ ਇੱਕ ਸੁਸਾਇਟੀ ਰਜਿਸਟਰ ਕੀਤੀ ਹੈ।
ਜੀ
ਪਹਿਲਾਂ ਸੀਐਮ ਰਿਲੀਫ ਫੰਡ ਹੁੰਦਾ ਸੀ। ਇਹ ਤਾਂ ਉਹੀ ਗੱਲ ਹੋ ਗਈ ਜਿਵੇਂ ਪ੍ਰਧਾਨ ਮੰਤਰੀ ਨੇ ਪੀਐਮ ਰਿਲੀਫ ਫੰਡ ਦੀ ਬਜਾਏ ਇੱਕ ਪੀਐਮ ਕੇਅਰ ਸ਼ੁਰੂ ਕਰ ਲਿਆ ਸੀ, ਜਿਹਦਾ ਕੋਈ ਆਡਿਟ ਨਹੀਂ ਹੈ। ਅੱਛਾ, ਸਰਕਾਰਾਂ ਦਾ ਕੰਮ ਤਾਂ ਪੈਸੇ ਦੇਣਾ ਹੁੰਦਾ ਜਦੋਂ ਇਦਾਂ ਦਾ ਕੋਈ ਆਫਤ ਆਫਤ ਆ ਜਾਂਦੀ ਹੈ। ਤੁਸੀਂ ਪੈਸੇ ਮੰਗ ਰਹੇ ਹੋ ਲੋਕਾਂ ਤੋਂ ਵੀ ਸਾਡੀ ਆ ਝੋਲੀ ਹੈ, ਤੇ ਪੈਸੇ ਮੰਗ ਵੀ ਉਸ ਫੰਡ 'ਚ ਰਹੇ ਹੋ ਜਿਹੜਾ ਨਵਾਂ ਨਵਾਂ ਤੁਸੀਂ ਸ਼ੁਰੂ ਕੀਤਾ, ਜਿਹਦੇ 'ਚ ਕੋਈ ਟਰਾਂਸਪੇਰੈਂਸੀ ਨਹੀਂ ਹੈ।
ਹੂੰ
ਇੱਕ ਪਾਸੇ ਬੀਬੀਐਮਬੀ ਡਾਟਾ ਦਿਖਾਉਣ ਨੂੰ ਤਿਆਰ ਨਹੀਂ।
ਮੰਤਰੀ ਉੱਥੇ ਕਹਿੰਦੇ ਆ ਵੀ ਬੜੇ ਲੋਕ ਇਹ ਸਵਾਲ ਚੱਕਦੇ ਆ ਵੀ ਰੰਗਲਾ ਪੰਜਾਬ ਕਿਉਂ ਕਰਤਾ ਫੰਡ, ਉਹਦੇ ਚ ਕਿਉਂ ਨਹੀਂ ਕੀਤਾ। ਉਹ ਕਹਿੰਦੇ ਵੀ ਕੁਝ ਚੀਜ਼ਾਂ ਹੈਗੀਆਂ ਸੀ ਉਹਦੇ ਅੰਡਰ ਵਰਤ ਨਹੀਂ ਸਕਦੇ, ਇਹਦੇ ਅੰਡਰ ਅਸੀਂ ਵਰਤ ਸਕਾਂਗੇ।
ਜੋ ਸਰਕਾਰ ਦੀ ਕ੍ਰੈਡੀਬਿਲਿਟੀ ਹੈ ਉਹਦੇ ਕਰਕੇ ਤਾਂ ਉੱਕਾ ਹੀ ਵਿਸ਼ਵਾਸ ਨਹੀਂ ਹੁੰਦਾ। ਤੇ ਨਾਲੇ ਪਹਿਲੀਆਂ ਸਰਕਾਰਾਂ ਕਿਵੇਂ ਕਰ ਗਈਆਂ ਫਿਰ ਇਹ?
ਹੂੰ
ਉਹਨਾਂ ਨੇ ਤਾਂ ਕਦੀ ਇਹ ਡਰਾਮਾ ਨਹੀਂ ਕੀਤਾ।
ਮਿਨਿਸਟਰ ਜਿਹੜੇ ਵਰਿੰਦਰ ਗੋਇਲ ਨੇ, ਉਹ ਜਿਹੜੀ ਇਹ ਗੱਲ ਕਹਿ ਰਹੇ ਆ ਵੀ ਕੁਝ ਲੋਕ ਕਹਿ ਰਹੇ ਆ ਮਾਈਨਿੰਗ ਕਰਕੇ ਹੋ ਗਿਆ ਜਾਂ ਐਂ ਹੋ ਗਿਆ, ਵੀ ਇਹ ਕਿਵੇਂ ਆ ਜਿਹੜਾ ਮੈਨ ਮੇਡ ਆ, ਮੈਨ ਮੇਡ ਸ਼ਬਦ ਆ, ਵੀ ਮੈਨ ਮੇਡ ਸ਼ਬਦ ਨੂੰ ਹੀ ਉਹ ਤਾਂ ਪਾਸੇ ਕਰ ਰਹੇ ਆ ਫਿਰ ਇਸ ਤਰ੍ਹਾਂ ਕਹਿ ਕੇ।
ਉਹ ਕਹਿੰਦੇ ਆ ਕੁਦਰਤੀ ਆਫਤ ਹੈ, ਤੇ ਉਹ ਆਪਣੇ ਆਪ ਨੂੰ ਰੱਬ ਹੀ ਮੰਨਣ ਲੱਗ ਗਏ ਫਿਰ ਤਾਂ, ਕਿਉਂਕਿ ਆਫਤ ਤਾਂ ਇਹਨਾਂ ਨੇ ਲਿਆਂਦੀ ਹੈ। ਲੀਡਰਾਂ ਦਾ ਕੰਮ ਆ ਬੋਰੇ ਚੱਕ ਕੇ ਉੱਥੇ ਜਾਣਾ ਨਹੀਂ ਹੋਣਾ ਚਾਹੀਦਾ ਜਿੱਥੇ ਬੰਨ ਲਾਉਂਦੇ ਪਏ। ਇੱਥੇ ਵਿਧਾਨ ਸਭਾ 'ਚ ਡਿਸਕਸ਼ਨ ਕਰਨਾ ਹੋਣਾ ਚਾਹੀਦਾ ਵੀ ਪਾਲਿਸੀ ਕਿਵੇਂ ਦੀ ਹੋਵੇ। ਹੁਣ ਇਹ ਪਾਲਿਸੀ ਦੇ ਉੱਤੇ ਤਾਂ ਡਰਾਮਾ ਕਰਦੇ, ਉੱਥੇ ਤਾਂ ਲੈ ਕੇ ਪੋਸਟਰ ਤੁਰੇ ਫਿਰਦੇ, ਅੰਦਰ ਵੈਲ 'ਚ ਵੜੀ ਜਾਂਦੀ ਹੈ ਸਰਕਾਰ ਦੇ ਬੰਦੇ, ਤੇ ਕੀ ਡਿਸਕਸ਼ਨ ਕਰਨਗੇ ਉੱਥੇ?
ਮੇਰਾ ਖਿਆਲ ਤਾਂ ਬਰਿੰਦਰ ਗੋਇਲ ਜੀ ਨੂੰ ਰਿਜ਼ਾਈਨ ਕਰਨਾ ਚਾਹੀਦਾ ਸੀਗਾ।
ਹੂੰ
ਆਹ ਗੱਲਾਂ ਕਰ ਲੈਂਦੇ ਹਾਊਸ ਦੇ ਵਿੱਚ ਵੀ ਚਲੋ ਆਪਣੀ ਘੱਟੋ ਘੱਟ ਇੱਕ ਨੈਤਿਕ ਜ਼ਿੰਮੇਵਾਰੀ ਤਾਂ ਮੰਨਦੇ ਵੀ ਠੀਕ ਹੈ ਵੀ ਮੈਂ ਸੀਟ ਤੇ ਬੈਠਾ ਸੀਗਾ।
ਹੂੰ ਕੋਈ ਹੈ punjab ਦੇ ਵਿੱਚ ਲੀਡਰ ਜਿਹਨੂੰ ਸਹੀ ਡਿਟੇਲਸ ਕੁਝ ਪਤਾ ਜਾਂ ਜੋ ਸਹੀ ਕੁਝ ਇੰਪਲੀਮੈਂਟ ਕਰ ਸਕੇ, ਕਿ ਨਹੀਂ ਏਦਾਂ ਹੀ ਆ, ਬਸ ਐਂ ਚੱਲੀ ਜਾਊ ਇਹ?
ਬਾਨਵੇਂ ਐਮ ਐਲ ਏ ਹੋਣ ਜਾਂ ਜਿੰਨੇ ਵੀ ਨੱਬੇ ਪਚਾਨਵੇਂ ਜਿੰਨੇ ਵੀ ਇਹਨਾਂ ਦੇ ਇਸ ਵੇਲੇ ਹੈਗੇ ਆ, ਤੇ ਕਿੰਨੇ ਕੁ ਇੱਦਾਂ ਦੇ ਹੈਗੇ ਆ ਜੋ punjab ਦੇ ਕਿਸੇ ਮਸਲੇ ਤੇ ਕੋਈ ਕੋਈ ਨਿੱਗਰ ਗੱਲ ਕਰਦਾ ਆਪਾਂ ਨੂੰ ਨਜ਼ਰ ਆਉਂਦਾ ਕਦੇ?
ਜੀ
ਆਪੋਜੀਸ਼ਨ ਪਾਰਟੀਆਂ 'ਚ ਵੀ ਬਹੁਤਾ ਜ਼ਿਆਦਾ ਕੁਝ ਨਜ਼ਰ ਨਹੀਂ ਆਉਂਦਾ। ਕੋਈ ਕੋਈ ਹੈ ਟਾਵਾਂ ਟਾਵਾਂ ਜਿਹੜਾ ਕੋਈ ਫਿਰ ਵੀ ਕੋਈ ਤੱਥਾਂ ਦੇ ਆਧਾਰ ਤੇ ਗੱਲ ਕਰ ਜਾਂਦਾ। ਮਤਲਬ ਆਪਣੀ ਪੋਲਿਟਿਕਸ ਬੜੀ ਗਰਕ ਗਈ ਹੈ, ਇਹਦਾ ਮਤਲਬ ਹੈ ਜਿਹੜਾ ਆਪਾਂ ਇਹ ਸੁਣਦੇ ਨਾ ਵੀ ਤਿੰਨ ਤਿੰਨ ਕਰੋੜ ਲੈ ਕੇ ਟਿਕਟਾਂ ਦਿੱਤੀਆਂ ਜਾਂਦੀਆਂ, ਇਹੀ ਲੱਗਦਾ ਫਿਰ ਤਾਂ।
ਜੀ ਜਾਂ ਜੇ ਇਹਦਾ ਪਹਿਲਾਂ ਹੀ ਕੋਈ ਫੰਡ ਇਕੱਠਾ ਕਰ ਲੈਂਦੇ ਮੁੱਖ ਮੰਤਰੀ ਵਾਲੇ 'ਚ, ਤਾਂ ਸਾਰੀਆਂ ਡਰੇਨਾਂ ਨਾਲੇ ਸਾਰਾ ਕੁਝ ਸਾਫ਼ ਹੋ ਸਕਦਾ ਸੀ, ਜਿਹੜੇ ਇਹਨਾਂ ਨੇ ਕਦੇ ਕਰਾਈ ਨਹੀਂ।
ਡਰੇਨਾਂ ਵਾਲਾ ਫੰਡ ਤਾਂ ਚਲੋ ਇੱਕ ਕੋਈ ਹੁੰਦਾ ਹੋਊਗਾ, ਇਹਨਾਂ ਨੂੰ ਇਹਨਾਂ ਨੂੰ ਤਾਂ ਡਿਜ਼ਾਸਟਰ ਰਿਲੀਫ ਦਾ ਪੈਸਾ ਨਹੀਂ ਲੱਭਿਆ, ਮੁੜ ਕੇ ਗਿਆ ਕਿੱਥੇ?
ਹਾਂ, ਹੈਗਾ ਗੱਲ।
ਕਿਉਂਕਿ ਇੱਕ ਪਾਸੇ ਇਹ ਕਹਿੰਦੇ ਸੋਲਾਂ ਸੌ ਕਰੋੜ ਬਹੁਤ ਘੱਟ ਹੈ, ਪਰ ਦੂਜੇ ਪਾਸੇ ਮੈਂ ਕਹਿੰਦਾ ਵੀ ਉਹਨਾਂ ਦਾ ਸਵਾਲ ਬੜਾ ਜਾਇਜ਼ ਹੈ।
ਹਾਂ।
ਕਿਹੜਾ ਕਾਨੂੰਨ ਹੈ ਜਿਹੜਾ ਰੋਕਦਾ ਵੀ ਜਦੋਂ ਲੋੜ ਹੈ ਪੈਸਾ, ਜਿਹੜੇ ਕੰਮ ਵਾਸਤੇ ਪੈਸਾ ਰੱਖਿਆ ਗਿਆ ਤੇ ਉਹ ਖਰਚਿਆ ਨਹੀਂ ਜਾ ਸਕਦਾ? ਤੇ ਜੇ ਉਹ ਨਹੀਂ ਲੱਭਦਾ ਪਿਆ ਤੇ ਇਹਦੇ ਵਿੱਚ ਤਾਂ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਬਣਦਾ ਵੀ ਇਹਨਾਂ 'ਚ ਇੰਨੀ ਮੈਚੁਰਿਟੀ ਹੈ ਨਹੀਂ, ਇਹ ਲੀਡਰ ਜੋਗੇ ਹੈ ਨਹੀਂ, ਇਹ ਤਾਂ ਬੱਚਿਆਂ ਵਾਂਗੂ ਕਹਿ ਲਓ ਜਾਂ ਬੱਚਿਆਂ ਤੋਂ ਵੀ, ਕਿਉਂਕਿ ਇੱਕ ਤਾਂ ਹੁੰਦਾ ਨਾ ਸੁੱਤਾ ਪਿਆ, ਇੱਕ ਮਚਲਾ ਹੁੰਦਾ, ਉਹ ਮਚਲੇ ਨੂੰ ਤਾਂ ਉਠਾਇਆ ਨਹੀਂ ਜਾ ਸਕਦਾ, ਇਹਨੂੰ ਤਾਂ ਡੰਡੇ ਨਾਲ ਹੀ ਸੂਤ ਕੀਤਾ ਜਾ ਸਕਦਾ।
ਸਭ ਤੋਂ ਪਹਿਲੀ ਅਸੀਂ ਜੇ punjab ਦੇ ਵਿੱਚ ਕਿਸੇ ਨੂੰ ਵਧਾਈ ਦੇਣਾ ਚਾਹੁੰਦੇ ਆ, ਉਹ ਟਰੈਕਟਰ ਟੂ ਟਵਿੱਟਰ ਨੂੰ ਵਧਾਈ ਦੇਣਾ ਚਾਹੁੰਦੇ ਆ। ਉਹਨਾਂ ਨੂੰ ਵਧਾਈ ਤਾਂ ਦੇਣਾ ਚਾਹੁੰਦੇ ਵੀ ਜਦੋਂ ਇਹ ਮਸਲਾ ਉੱਭਰ ਰਿਹਾ ਸੀ, ਉਹਨਾਂ ਨੇ ਇਹਦੇ ਤੇ ਪੂਰੀ ਰਿਸਰਚ ਕੀਤੀ, ਪੂਰਾ ਠੋਕ ਕੇ ਉਹਨਾਂ ਨੇ ਪੁਆਇੰਟ ਬਾਏ ਪੁਆਇੰਟ ਲਿਖਿਆ, ਪੁਆਇੰਟ ਬਾਏ ਪੁਆਇੰਟ ਲੀਡਰਾਂ ਨੂੰ, ਆਈਏਐਸ ਅਫਸਰਾਂ ਨੂੰ ਪਹੁੰਚਦਾ ਕੀਤਾ, ਪਰ ਉਦੋਂ ਕੋਈ ਵੀ ਬੋਲਿਆ ਨਹੀਂ, ਖਾਸ ਕਰਕੇ ਨਾ ਬਿਊਰੋਕ੍ਰੇਸੀ ਨਾ punjab ਦੇ ਲੀਡਰ ਉਦੋਂ ਬੋਲੇ ਨਹੀਂ। ਤੇ punjab ਦਾ ਮੁੱਖ ਮੰਤਰੀ ਅੱਜ ਚੀਕ ਕੇ ਕਹਿ ਰਿਹਾ, ਉਹ ਵਿਧਾਨ ਸਭਾ ਦੇ ਵਿੱਚ ਬਿੱਲ ਕਿਉਂ ਨਹੀਂ ਲੈ ਕੇ ਆਉਂਦਾ? ਤਿੰਨ ਸਾਲ ਹੋ ਗਏ punjab ਸਰਕਾਰ ਬਣੀ ਨੂੰ, ਉਹ ਬਿੱਲ ਲੈ ਕੇ ਆਉਣ ਵੀ ਅਸੀਂ ਇਹਦੇ ਖਿਲਾਫ ਆ। ਹੁਣ ਵੀ ਲਿਆਉਣ, ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਬਿੱਲ ਤਾਂ ਤੁਸੀਂ ਲੈ ਕੇ ਆਓ ਨਾ। ਤੁਸੀਂ ਫੋਕੀ ਥਾਪੀ ਮਾਰ ਰਹੇ ਹੋ, ਫੋਕੀਆਂ ਬਿਆਨਬਾਜ਼ੀਆਂ ਕਰ ਰਹੇ ਹੋ।
ਹੂੰ। ਬਿਲਕੁਲ।
ਇਹਦੇ ਅਸੀਂ ਕੁਝ ਡਾਕੂਮੈਂਟ ਆ ਜਿਹੜੇ ਅਸੀਂ ਟਰੈਕਟਰ ਟੂ ਟਵਿੱਟਰ ਤੋਂ ਮੰਗਾਏ ਆ, ਇਹ ਮਤਲਬ ਬਹੁਤ ਧਿਆਨ ਨਾਲ ਸੁਣਨ ਵਾਲੀ ਚੀਜ਼ ਆ। ਜਿਹੜਾ ਡੈਮ ਸੁਰੱਖਿਆ ਬਿੱਲ ਦੋ ਹਜ਼ਾਰ ਇੱਕੀ ਆ, ਕੇਂਦਰ ਵੱਲੋਂ ਸੂਬਿਆਂ ਦੇ ਡੈਮਾਂ ਤੇ ਕਬਜ਼ਾ ਗਾ। ਥੋੜਾ ਜਿਹਾ ਤੁਹਾਨੂੰ ਦੱਸ ਦਿਆਂ ਵੀ ਜਿਹੜਾ ਡੈਮ ਸੁਰੱਖਿਆ ਬਿੱਲ ਇਹ ਕੀ ਆ। ਇਹ ਬਿੱਲ ਕਾਨੂੰਨ ਕੇਂਦਰ ਸਰਕਾਰ ਨੂੰ ਡੈਮਾਂ ਦੀ ਨਿਗਰਾਨੀ, ਸੰਚਾਲਨ, ਦੇਖ ਰੇਖ, ਜਾਂਚ ਪੜਤਾਲ, ਪਾਣੀ, ਬਿਜਲੀ ਸੰਬੰਧੀ ਕਾਨੂੰਨ ਬਣਾਉਣ ਦਾ ਅਧਿਕਾਰ ਦਿੰਦਾ ਗਾ।
ਹੂੰ, ਕਿ ਸਾਰਾ ਉਹਦਾ ਪ੍ਰਬੰਧ।
ਬਸ ਇੱਥੋਂ ਤੁਹਾਨੂੰ ਗੱਲ ਸਾਫ਼ ਹੋ ਜਾਣੀ ਚਾਹੀਦੀ ਹੈ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦੇ ਆ, ਦੋ ਹਜ਼ਾਰ ਉੱਨੀ ਦੇ ਵਿੱਚ ਨਾ ਜਦੋਂ ਭਗਵੰਤ ਮਾਨ ਜੀ ਐਮਪੀ ਸੀਗੇ, ਉਦੋਂ ਡੀਐਮਕੇ ਦਾ ਇੱਕ ਐਮਪੀ ਨੇ ਪੀਆਈਐਲ ਪਾਈ ਸੀ। ਉਹ ਦੋ ਸਾਲ ਲੜਦੇ ਰਹੇ। ਉਹਨਾਂ ਨੇ ਕਿਹਾ ਸੀ ਬਾਈ ਇਹ ਸੂਬਿਆਂ ਦੇ ਹੱਕਾਂ ਦੇ ਉੱਤੇ ਸਿੱਧਮ ਸਿੱਧਾ ਡਾਕਾ ਮਾਰ ਰਹੀ ਹੈ ਕੇਂਦਰ। ਤੇ ਇਹ ਭਾਈ ਸਾਹਿਬ ਕਿੱਥੇ ਸੀ? ਪੀਐਲਆਈ ਤਾਂ ਇਹ ਵੀ ਪਾ ਸਕਦਾ ਸੀ ਜਾਂ ਕੋਈ ਹੋਰ ਵੀ ਪਾ ਸਕਦਾ ਸੀ punjab ਦਾ।
ਹੂੰ। ਹਾਂ, ਕਾਂਗਰਸੀ ਅਕਾਲੀ।
ਇਹ ਨੇ punjab ਹਿਤੈਸ਼ੀ, ਪਰ ਜਿਹੜਾ ਨਕਾਬ ਆ ਉਹ ਸਭ ਦੇ ਹੀ, ਜੇ ਬੀਜੇਪੀ ਦੀ ਗੱਲ ਕਰਦਾ ਫਿਰ ਬੀਜੇਪੀ ਵਾਲਾ ਹੀ ਪਾਇਆ ਵਾ ਸਭ ਦੇ ਹੀ।
ਜਦੋਂ ਅਸੀਂ ਰਤਨਦੀਪ ਦੇ ਮਾਮਲੇ ਤੇ ਗੱਲਬਾਤ ਕਰ ਰਹੇ ਸੀ, ਅੱਜ ਸਾਨੂੰ ਇੱਕ ਹੋਰ ਵੀਡੀਓ ਦਿਖੀ ਮਿੰਟੂ ਗੁਰਸਰੀਏ ਦੀ।
ਆਈ ਵਰਲਡ ਟੀਵੀ, ਉਹਨਾਂ ਨੇ ਬੜੇ ਵਿਸਤਾਰ ਪੂਰਵਕ ਦੱਸਿਆ ਕਿ ਕਿਵੇਂ ਇੱਕ ਵਾਰੀ ਮੁੱਖ ਮੰਤਰੀ ਨੇ ਉਹਨਾਂ ਵੱਲ ਸੰਕੇਤ ਕਰਕੇ ਨੂੰ ਕਿਹਾ ਕਿ ਸਾਬਕਾ ਡਰੱਗ ਐਡਿਕਟ। ਖੈਰ, ਉਹਨਾਂ ਨੇ ਲੰਮੀ ਚੌੜੀ ਗੱਲਬਾਤ ਕੀਤੀ ਕਿ ਜ਼ਿੰਦਗੀ 'ਚ ਕੋਈ ਪੜਾਅ ਮਾੜਾ ਆਇਆ ਹੋ ਸਕਦਾ ਕਿਸੇ ਦੇ ਵੀ ਜੀਵਨ ਦੇ ਵਿੱਚ, ਉਹ ਤੋਂ ਨਿਕਲ ਕੇ ਜੇ ਉਹ ਬੰਦਾ ਅੱਗੇ ਤੁਰ ਚੁੱਕਾ ਹੈ ਤੇ ਔਰ ਆਪਣੀ ਜ਼ਿੰਦਗੀ ਕਾਨੂੰਨ ਮੁਤਾਬਕ, ਸਮਾਜਿਕ ਕਦਰਾਂ ਕੀਮਤਾਂ ਮੁਤਾਬਕ ਜਿਉਂ ਰਿਹਾ ਤੇ ਆਪਣਾ ਕੰਮਕਾਜ ਪ੍ਰੋਫੈਸ਼ਨ ਨਿਭਾ ਰਿਹਾ ਤੇ ਉਹਦੇ ਤੇ ਕਟਾਕਸ਼ ਕਰਨਾ ਉਹ ਵੀ ਬਹੁਤ ਅਫਸੋਸਨਾਕ ਔਰ ਨਿੰਦਿਆ ਕਰਨ ਵਾਲਾ ਮੁੱਖ ਮੰਤਰੀ ਦਾ ਕਮੈਂਟ ਸੀ। ਅਸੀਂ Active Journalist Union of Punjab ਦੇ ਵੱਲੋਂ ਮੁੱਖ ਮੰਤਰੀ ਦੇ ਜਿਹੜੇ ਕਮੈਂਟਸ ਨੇ ਪੱਤਰਕਾਰਾਂ ਸੰਬੰਧੀ, ਉਹਨਾਂ ਦੀ ਪੁਰਜ਼ੋਰ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ ਔਰ ਮੁੱਖ ਮੰਤਰੀ ਨੂੰ ਅਸੀਂ ਇਹ ਸਲਾਹ ਦਿੰਦੇ ਹਾਂ ਕਿ ਅੱਗੇ ਤੋਂ ਸੰਜੀਦਗੀ ਨਾਲ ਤੇ ਤਹਿਜ਼ੀਬ ਨਾਲ ਗੱਲ ਕਰਨ ਔਰ ਜੇ ਪੋਸੀਬਲ ਹੋ ਸਕੇ, ਜੇ ਉਹਨਾਂ 'ਚ ਵੱਡਾ ਦਿਲ ਹੋਵੇ ਤਾਂ ਫਿਰ ਉਹਨਾਂ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ ਕਿ ਮੇਤੋਂ ਜੀ ਇਹ ਸਲਿੱਪ ਆਫ ਟੰਗ ਹੋ ਗਿਆ ਜਾਂ ਕਹਿ ਹੋ ਗਿਆ। ਅਦਰਵਾਈਜ਼ ਉਹਨਾਂ ਦਾ ਜਿਹੜਾ ਪ੍ਰਭਾਵ ਹੈ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਨਾਲ ਖਰਾਬ ਹੋ ਰਿਹਾ ਰਤਨਦੀਪ ਦੇ ਮਾਮਲੇ ਤੇ, ਉਹ ਤੁਸੀਂ ਖੁਦ ਕਮੈਂਟਾਂ 'ਚ ਪੜ੍ਹ ਸਕਦੇ ਹੋ, ਦੇਖ ਸਕਦੇ ਹੋ। ਅੱਗੇ ਚੱਲ ਕੇ ਤੁਹਾਨੂੰ ਮੈਂ ਇਹ ਵੀ ਦੱਸਾਂ ਕਿ ਕੁਝ ਦਿਨ ਪਹਿਲਾਂ ਬਠਿੰਡੇ ਦੇ ਹੀ ਪੱਤਰਕਾਰ ਜੋ ਅਮਰ ਉਜਾਲਾ ਨਾਲ ਕੰਮ ਕਰਦੇ ਆ, ਭਾਰਤ ਭੂਸ਼ਣ ਤੇ ਵੀ ਪਰਚਾ ਦਰਜ ਹੋਇਆ। ਉਹ ਕਿਹੜੀ ਸਰਕਾਰ ਸੀ ਉਦੋਂ ਜੀ? ਉਹ ਭਗਵੰਤ ਮਾਨ ਦੀ ਸਰਕਾਰ ਸੀ। ਖੈਰ, ਉੱਥੇ ਪੱਤਰਕਾਰਾਂ ਦਾ ਏਕਾ ਤੇ ਫਿਰ ਉਹਨਾਂ ਨੇ ਪ੍ਰਸ਼ਾਸਨ ਨਾਲ ਜੋ ਗੱਲਬਾਤ ਕੀਤੀ, ਉਹਦਾ ਲੱਗਦਾ ਕਿ ਕੋਈ ਸੁਖਾਵਾਂ ਨਤੀਜਾ ਆਏਗਾ। ਅਗਲੀ ਐਫ ਆਈ ਆਰ ਉਹਨਾਂ ਨੇ ਇੱਕ ਵਾਰੀ ਮਨਿੰਦਰਜੀਤ ਸਿੰਘ ਸਿੱਧੂ ਤੇ ਵੀ ਕੀਤੀ, ਫਿਰ ਲੋਕ ਰੋਹ ਦਾ ਸਾਹਮਣਾ ਕਰਦੇ ਹੋਏ ਸਰਕਾਰ ਨੇ ਉਹ ਪਰਚਾ ਰੱਦ ਕੀਤਾ। ਖੈਰ, ਇਸ ਖਬਰ 'ਚ ਮੇਰੇ ਤੇ ਜਿਹੜੀਆਂ ਚਾਰ ਐਫ ਆਈ ਆਰਜ਼ ਹੋਈਆਂ ਉਹਨਾਂ ਦਾ ਮੈਂ ਜ਼ਿਕਰ ਕਰੂੰਗਾ ਨਹੀਂ। ਮੈਂ ਰਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।